ਕਿਉਂਕਿ ਇਕੱਤੀ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ ਮਧਾਣੀਆਂ।
ਤੈਨੂੰ ਪਤਾ ਹੈ ਕਰਨ, ਇੱਕ ਭੈਣ ਦਾ ਸਭ ਤੋਂ ਜ਼ਿਆਦਾ ਪਿਆਰ ਆਪਦੇ ਭਰਾ ਨਾਲ ਹੁੰਦਾ ਹੈ, ਪਰ ਤੂੰ ਇਹ ਗੱਲ ਕਦੀ ਨਹੀਂ ਸਮਝ ਸਕਦਾ।
ਕਿ ਪ੍ਰਭ ਸਟੂਡੀਓ ਅਤੇ ਨਵ ਬਾਜਵਾ ਪ੍ਰੋਡਕਸ਼ਨ ਹੇਠ ਇਸ ਫਿਲਮ ਨੂੰ ਬਣਾਇਆ ਗਿਆ ਹੈ। ਫਿਲਮ ਦਾ ਟੀਜ਼ਰ ਦੇਖ ਕੇ ਹੀ ਇਹ ਅੰਦਾਜ਼ਾ ਹੋ ਗਿਆ ਕਿ ਫਿਲਮ ਦੀ ਪ੍ਰੋਡਕਸ਼ਨ ਹੈ ਜਿਹੜੀ ਉਹ ਬਹੁਤ ਵੱਡੀ ਹੋਣ ਵਾਲੀ ਹੈ। ਜਿਵੇਂ ਕਿ ਤੁਸੀਂ ਟੀਜ਼ਰ ਦੇਖ ਲਿਆ, ਦਰਸ਼ਕਾਂ ਨੂੰ ਵੀ ਟੀਜ਼ਰ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈ ਕਿਉਂਕਿ ਟੀਜ਼ਰ ਹੈ ਹੀ ਬਹੁਤ ਕਮਾਲ ਦਾ। ਟੀਜ਼ਰ ਦੇਖ ਕੇ ਇਹ ਅੰਦਾਜ਼ਾ ਹੋ ਜਾਂਦਾ ਹੈ ਕਿ ਫਿਲਮ ਦੀ ਕਹਾਣੀ ਹੈ ਜਿਹੜੀ ਉਹ ਪਰਿਵਾਰਕ ਹੋਣ ਵਾਲੀ ਹੈ। ਮਧਾਣੀਆਂ Song ਹੈ ਜਿਹੜਾ ਮੱਠੀ ਮੱਠੀ ਆਵਾਜ਼ ਦੇ ਵਿੱਚ ਚੱਲਦਾ ਹੋਇਆ ਸੁਣਾਈ ਦਿੰਦਾ ਹੈ, ਜੋ ਕਿ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਦਿੰਦਾ ਹੈ। ਫਿਲਮ ਦੇ ਵਿੱਚ ਇੱਕ ਭੈਣ ਅਤੇ ਭਾਈ ਦੇ ਰਿਸ਼ਤੇ ਨੂੰ ਵੀ ਬੜੇ ਬਾਕਮਾਲ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇਗਾ। ਦੋ ਹਜ਼ਾਰ ਪੱਚੀ ਦੇ ਅਖੀਰ ਦੇ ਵਿੱਚ ਪੰਜਾਬੀ ਸਿਨੇਮਾ ਸਾਨੂੰ ਇੱਕ ਬਹੁਤ ਵੱਡਾ ਸਰਪ੍ਰਾਈਜ਼ ਦੇਣ ਜਾ ਰਿਹਾ ਹੈ, ਕਿਉਂਕਿ ਇਕੱਤੀ ਅਕਤੂਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ ਮਧਾਣੀਆਂ। ਫਿਲਮ ਦੇ ਵਿੱਚ ਸਾਨੂੰ ਪਹਿਲੀ ਵਾਰ ਦੇਵ ਖਰੌੜ ਅਤੇ ਨੀਰੂ ਬਾਜਵਾ ਦੀ ਜੋੜੀ ਨਜ਼ਰ ਆਵੇਗੀ। ਫਿਲਮ ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ। ਆਓ ਪਹਿਲਾਂ ਫਿਲਮ ਦੇ ਟੀਜ਼ਰ ਦੇ ਉੱਤੇ ਛੋਟੀ ਜਿਹੀ ਝਾਤੀ ਮਾਰਦੇ ਹਾਂ।
ਅੰਬਰ, ਕਿ ਤੂੰ ਆਪਣੀ ਮਰਜ਼ੀ ਨਾਲ ਮੇਰੇ ਘਰ ਆਪਣੀਆਂ ਮਰਜ਼ੀਆਂ ਪੁਗਾਉਣ ਲਈ ਆਏਂਗੀ?
ਮਧਾਣੀਆਂ।
ਤਿੰਨ ਚਲੀਆਂ ਨੇ, ਚਾਰ ਹਲੇ ਬਾਕੀ ਨੇ। ਬਣੂਗਾ ਤਾਂ ਮੈਂ ਤੇਰਾ ਜੀਜਾ ਹੀ।
ਜਿਵੇਂ ਕਿ ਤੁਸੀਂ ਟੀਜ਼ਰ ਦੇਖ ਲਿਆ, ਦਰਸ਼ਕਾਂ ਨੂੰ ਵੀ ਟੀਜ਼ਰ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈ ਕਿਉਂਕਿ ਟੀਜ਼ਰ ਹੈ ਹੀ ਬਹੁਤ ਕਮਾਲ ਦਾ। ਟੀਜ਼ਰ ਦੇਖ ਕੇ ਇਹ ਅੰਦਾਜ਼ਾ ਹੋ ਜਾਂਦਾ ਹੈ ਕਿ ਫਿਲਮ ਦੀ ਕਹਾਣੀ ਹੈ ਜਿਹੜੀ ਉਹ ਪਰਿਵਾਰਕ ਹੋਣ ਵਾਲੀ ਹੈ। ਫਿਲਮ ਦੇ ਵਿੱਚ ਇੱਕ ਭੈਣ ਅਤੇ ਭਾਈ ਦੇ ਰਿਸ਼ਤੇ ਨੂੰ ਵੀ ਬੜੇ ਬਾਕਮਾਲ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇਗਾ। ਫਿਲਮ ਦੀ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਸਾਨੂੰ ਪੰਜਾਬੀ ਇੰਡਸਟਰੀ ਦਾ ਹਰ ਇੱਕ ਉਹ ਵੱਡਾ ਚਿਹਰਾ ਨਜ਼ਰ ਆਵੇਗਾ ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ। ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਮਲਟੀ ਸਟਾਰਰ ਫਿਲਮ ਵੀ ਮਧਾਣੀਆਂ ਨੂੰ ਆਪਾਂ ਕਹਿ ਸਕਦੇ ਹਾਂ। ਤੁਹਾਨੂੰ ਦੱਸ ਦਈਏ ਕਿ ਪ੍ਰਭ ਸਟੂਡੀਓ ਅਤੇ ਨਵ ਬਾਜਵਾ ਪ੍ਰੋਡਕਸ਼ਨ ਹੇਠ ਇਸ ਫਿਲਮ ਨੂੰ ਬਣਾਇਆ ਗਿਆ ਹੈ। ਫਿਲਮ ਦਾ ਟੀਜ਼ਰ ਦੇਖ ਕੇ ਹੀ ਇਹ ਅੰਦਾਜ਼ਾ ਹੋ ਗਿਆ ਕਿ ਫਿਲਮ ਦੀ ਪ੍ਰੋਡਕਸ਼ਨ ਹੈ ਜਿਹੜੀ ਉਹ ਬਹੁਤ ਵੱਡੀ ਹੋਣ ਵਾਲੀ ਹੈ। ਹੁਣ ਜੇਕਰ ਆਪਾਂ ਇਸ ਫਿਲਮ ਦੀ ਕਾਸਟ ਦੀ ਗੱਲ ਕਰੀਏ ਤਾਂ ਇਸ ਫਿਲਮ ਦੇ ਵਿੱਚ ਸਾਨੂੰ ਦੇਵ ਖਰੋੜ, ਨੀਰੂ ਬਾਜਵਾ, ਨਵ ਬਾਜਵਾ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਪੂਨਮ ਢਿੱਲੋਂ, ਨਿਰਮਲ ਰਿਸ਼ੀ ਜੀ, ਬੀ ਐਨ ਸ਼ਰਮਾ, ਸੁੱਖੀ ਚਹਿਲ, ਤੇ ਪੰਜਾਬੀ ਇੰਡਸਟਰੀ ਦਾ ਹਰ ਇੱਕ ਉਹ ਵੱਡਾ ਚਿਹਰਾ ਨਜ਼ਰ ਆਵੇਗਾ, ਜਿਵੇਂ ਕਿ ਮੈਂ ਗੱਲ ਕੀਤੀ, ਜਿਨ੍ਹਾਂ ਨੂੰ ਅਸੀਂ ਪਿਆਰ ਕਰਦੇ ਹਾਂ। ਦੇਵ ਖਰੋੜ, ਜਿਨ੍ਹਾਂ ਨੂੰ ਅੱਜ ਤੱਕ ਅਸੀਂ ਪੰਜਾਬੀ ਫਿਲਮਾਂ ਦੇ ਵਿੱਚ ਜ਼ਿਆਦਾਤਰ ਐਕਸ਼ਨ ਕਰਦੇ ਹੋਏ ਦੇਖਿਆ ਹੈ, ਇਸ ਫਿਲਮ ਦੇ ਵਿੱਚ ਸਾਨੂੰ ਉਹਨਾਂ ਦਾ ਇੱਕ ਰੋਮਾਂਟਿਕ ਐਂਗਲ ਵੀ ਦੇਖਣ ਨੂੰ ਮਿਲੇਗਾ। ਨੀਰੂ ਬਾਜਵਾ, ਜਿਨ੍ਹਾਂ ਨੂੰ ਪੰਜਾਬੀ ਫਿਲਮ ਇੰਡਸਟਰੀ ਦੀ ਕੁਈਨ ਕਿਹਾ ਜਾਂਦਾ ਹੈ, ਉਹਨਾਂ ਨੇ ਹਮੇਸ਼ਾ ਹੀ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਿਆ। ਤਾਂ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਫਿਲਮ ਰਿਲੀਜ਼ ਹੋਵੇਗੀ। ਹੋ ਸਕਦਾ ਹੈ ਕਿ ਇਸ ਫਿਲਮ ਦੇ ਵਿੱਚ ਸਾਨੂੰ ਨਵ ਬਾਜਵਾ ਤੇ ਦੇਵ ਖਰੋੜ ਦਾ ਆਪਸੀ ਟਕਰਾਅ ਦੇਖਣ ਨੂੰ ਵੀ ਮਿਲੇ, ਕਿਉਂਕਿ ਜਿੱਥੇ ਦੇਵ ਖਰੋੜ ਹੋਵੇ ਉੱਥੇ ਐਕਸ਼ਨ ਨਾ ਹੋਵੇ, ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਇਹ ਹੋਵੇਗਾ ਜਾਂ ਨਹੀਂ, ਉਹ ਤਾਂ ਸਾਨੂੰ ਫਿਲਮ ਦੇਖਣ ਤੋਂ ਬਾਅਦ ਹੀ ਪਤਾ ਲੱਗੇਗਾ। ਹੁਣ ਜੇਕਰ ਆਪਾਂ ਫਿਲਮ ਦੇ ਬੈਕਗ੍ਰਾਉਂਡ ਮਿਊਜ਼ਿਕ ਦੀ ਗੱਲ ਕਰ ਲਈਏ ਤਾਂ ਟੀਜ਼ਰ ਦੇ ਵਿੱਚ ਸਾਨੂੰ ਬੈਕਗ੍ਰਾਉਂਡ ਦੇ ਉੱਤੇ ਮਧਾਣੀਆਂ Song ਹੈ ਜਿਹੜਾ ਮੱਠੀ ਮੱਠੀ ਆਵਾਜ਼ ਦੇ ਵਿੱਚ ਚੱਲਦਾ ਹੋਇਆ ਸੁਣਾਈ ਦਿੰਦਾ ਹੈ, ਜੋ ਕਿ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਦਿੰਦਾ ਹੈ ਤੇ ਟੀਜ਼ਰ ਨੂੰ ਦੇਖਣ ਦਾ ਜਿਹੜਾ ਸਵਾਦ ਹੈ ਉਹ ਦੁੱਗਣਾ ਹੋ ਜਾਂਦਾ ਹੈ। ਇੱਕ ਹੋਰ ਬਹੁਤ ਖਾਸ ਗੱਲ ਜੋ ਕਿ ਇਸ ਫਿਲਮ ਨੂੰ ਬੜਾ ਖਾਸ ਬਣਾਉਂਦੀ ਹੈ, ਇਸ ਫਿਲਮ ਦੇ ਵਿੱਚ ਸਾਨੂੰ ਮੰਨਤ ਨੂਰ ਅਤੇ ਜੈਸਮਿਨ ਅਖਤਰ ਵੀ ਨਜ਼ਰ ਆਉਣ ਵਾਲੇ ਨੇ, ਜਿਨ੍ਹਾਂ ਦੀ ਮਿੱਠੀ ਮਿੱਠੀ ਆਵਾਜ਼ ਦੇ ਵਿੱਚ ਅਕਸਰ ਹੀ ਅਸੀਂ ਬੜੇ ਪਿਆਰੇ ਗੀਤ ਸੁਣਦੇ ਹਾਂ, ਜਿਨ੍ਹਾਂ ਨੇ ਅਕਸਰ ਹੀ ਆਪਣੇ ਗੀਤਾਂ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਿਆ। ਤਾਂ ਤੁਹਾਨੂੰ ਕਿੰਨੀ ਕੁ ਉਡੀਕ ਹੈ ਮਧਾਣੀਆਂ ਫਿਲਮ ਦੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।